ਜਾਣਕਾਰੀ ਆਉਂਦੀ ਹੈ ਜੀ 13 ਚਾਰ ਨੂੰ ਕਲੀਅਰ ਪੈਟਰੋਲ ਪੰਪ ਦੇ ਉੱਪਰ ਇੱਕ ਲੁੱਟਖੋਹ ਦੇ ਦੌਰਾਨ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਹਾਂ ਜਿਸ ਦੇ ਵਿੱਚ ਪੈਟਰੋਲ ਪੰਪ ਦੇ ਇੱਕ ਕਰਮਚਾਰੀ ਗੋਤਮ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਮ ਦਾ ਕਰਮਚਾਰੀ ਜਿਹੜਾ ਉਹ ਜ਼ਖਮੀ ਹੋ ਗਿਆ ਸੀ ਜਿਸ ਤੇ ਮੀਜੀ ਠੇਠਾ ਨੇ 24 ਨੰਬਰ ਅਫੇਰ ਦਰਜ ਕੀਤੀ ਗਈ ਸੀ ਉਸ ਦੀ ਉਸ ਤੋਂ ਉਸ ਦਿਨ ਤੋਂ ਜਿਹੜੀ ਦੋਸ਼ੀਆਂ ਦੀ ਭਾਲ ਜਾਰੀ ਸੀ ਅੱਜ ਐਸਚਓ ਸਾਹਿਬ ਨੂੰ ਖੁਫੀਆਤ ਲਾ ਮਿਲੀ ਕਿ ਜਿਹੜੇ ਮੁਤੋ ਉਪਤ ਦੋਸ਼ੀ ਨੇ ਉਹ ਫਤਰੀਆਲ ਤੇ ਭਗਾਲੀਕਾੜ ਦੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਕੋਈ ਵਾਰਦਾਤ ਕਰਨ ਦੇ ਸਬੰਧ ਵਿੱਚ ਇਸ ਤੇ ਪੁਲਿਸ ਨੇ ਤੁਰੰਤ ਘੇਰਾ ਬੰਦੀ ਕਰਕੇ ਨਾਕਾਬੰਦੀ ਕੀਤੀ ਹੈ ਤੇ ਜਦੋਂ ਇਹ ਮੋਟਰਸਾਈਕਲ ਆਇਆ ਨਾ ਰੋਕਣ ਦੀ ਕੋਸ਼ਿਸ਼ ਦੇ ਦੌਰਾਨ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ ਜਵਾਰਿੰਗ ਜੋ ਵੀ ਫਾਇਰਿੰਗ ਦੇ ਵਿੱਚ ਆਕਾਸ਼ ਦੀ ਆਕਾਸ਼ਦੀਪ ਸਿੰਘ ਉਰਫ ਭੂਟਾ ਤੇ ਅਮਰਵੀਰ ਸਿੰਘ ਉਰਫ ਰਗੂ ਵਵਾਸੀ ਨਿਸ਼ਾਰਾ ਜਿਹੜੇ ਆ ਦੋਨੋਂ ਚਟਮੀ ਹੋ ਗਏ ਤੇ ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪੀਟਲ ਵਿੱਚ ਸਪੇਡ ਦਿੱਤਾ ਗਿਆ ਸਰਕਰ ਨੇ ਵੀ ਇਲਾਜ ਚਾਲੂ ਕਰੀ ਕਿੰਨੇ ਵਜੇ ਦਾ ਸਮਾਂ ਹੈ ਇਹਦਾ ਤਕਰੀਬਨ ਹੁਣ ਤੋਂ ਅੱਧਾ ਘੰਟਾ ਪਹਿਲਾਂ ਜੋ ਵੀ ਹੁਣ ਤੋਂ ਸਮਾਂ ਹੈ ਉਸ ਤੋਂ ਤਕਰੀਬਨ ਅੱਧਾ ਪੂਨਾ ਘੰਟਾ ਪਹਿਲਾਂ ਡਾ ਇਹ ਇਨਸੀਡੈਂਟ ਹੋਇਆ ਤਕਰੀਬਨ 1.60 ਵਜੇ ਠੀਕ ਹੈ